ਜਿਸ ਵਖਰ ਕੋ ਲੈਣ ਤੂੰ ਆਇਆ। ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਸੁਖਮਨੀ ਸਾਹਿਬ ਦੇ ਵਿੱਚ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਮਹਾਰਾਜ ਫਰਮਾਨ, ਜਿਸ ਵਖਰ ਨੂੰ ਲੈਣ ਵਾਸਤੇ ਸੰਸਾਰ 'ਚ ਆਇਆ ਤੂੰ, ਉਹ ਕਿੱਥੋਂ ਮਿਲਦਾ ਹੈ? ਰਾਮ ਨਾਮ ਰੂਪ ਸੰਤਾਂ ਦੇ ਘਰਾਂ 'ਚ, ਸੰਤਾਂ ਦੇ ਹਿਰਦੇ 'ਚ ਹੁੰਦਾ। ਰਾਮ ਨਾਮ ਸੰਤਨ ਘਰ ਆਇਆ। ਹੁਣ ਉਹ ਪ੍ਰਾਪਤ ਕਰਦੇ ਨੇ ਉੱਥੋਂ। ਰਾਮ ਨਾਮ ਸੰਤਨ ਘਰ ਪਾਇਆ। ਜੇ ਪ੍ਰਾਪਤ ਕਰਨਾ ਚਾਹੁੰਦੇ ਹੋ ਤੇ ਰਾਮ ਨਾਮ ਦਾ ਸੌਦਾ ਸੰਤਾਂ ਕੋਲ ਮਿਲਦਾ, ਕਿਉਂਕਿ ਸੰਤਾਂ ਦੇ ਹਿਰਦੇ 'ਚ ਹਮੇਸ਼ਾ ਰਾਮ ਦਾ ਨਾਮ ਵਸਿਆ ਰਹਿੰਦਾ। ਇਹ ਵਖਰ, ਜਿਸ ਵਖਰ ਨੂੰ, ਜਿਸ ਵਪਾਰ ਨੂੰ ਕਰਨ ਵਾਸਤੇ ਸੰਸਾਰ 'ਚ ਆਇਆ, ਉਹ ਰਾਮ ਨਾਮ ਹੈ। ਤੇ ਰਾਮ ਨਾਮ ਜਿਹੜਾ ਹੈ ਸੰਤਾਂ ਦੇ ਹਿਰਦੇ 'ਚ ਹੋਇਆ, ਹਰ ਵੇਲੇ ਰਹਿੰਦਾ। ਕਿੱਦਾਂ ਪ੍ਰਾਪਤ ਹੋਏ ਫਿਰ? ਤਜ ਅਭਿਮਾਨ ਲੇਹ ਮਨ ਮੋਲ, ਤਜ ਅਭਿਮਾਨ ਲੇਹੁ ਮਨ ਮੋਲ। ਕਿੱਦਾਂ ਖਰੀਦਣਾ? ਕਹਿੰਦੇ ਹੰਕਾਰ ਛੱਡ ਦਿਓ ਤੇ ਮਨ ਅਰਪਣ ਕਰ ਦਿਓ ਤੇ ਮਨ ਦੇ ਕੀਮਤ ਨਾਲ ਖਰੀਦ ਲਓ ਰਾਮ ਦਾ ਨਾਮ। ਪੈਸੇ ਨਾਲ ਨਹੀਂ ਖਰੀਦਿਆ ਜਾਂਦਾ, ਮਨ ਦੇ ਨਾਲ ਖਰੀਦਿਆ ਜਾਂਦਾ। ਮਨ ਅਰਪਣ ਕਰ ਦਿਓ ਤੇ ਮਨ ਦੀ ਕੀਮਤ ਦੇ ਕੇ ਰਾਮ ਦਾ ਨਾਮ ਖਰੀਦ ਲਓ, ਕਿਉਂਕਿ ਪੈਸੇ ਨਾਲ ਨਹੀਂ ਮਿਲਦਾ, ਧਨ ਨਾਲ ਨਹੀਂ ਮਿਲਦਾ, ਸੋਨਾ ਚਾਂਦੀ ਦੇ ਕੇ ਰਾਮ ਦਾ ਨਾਮ ਨਹੀਂ ਮਿਲਦਾ, ਕੇਵਲ ਮਨ ਅਰਪਣ ਕਰਕੇ ਮਿਲ ਜਾਂਦਾ। ਰਾਮ ਨਾਮ ਹਿਰਦੈ ਮੈਂ ਤੋਲ, ਰਾਮ ਨਾਮ ਨੂੰ ਹਿਰਦੇ 'ਚ ਤੋਲ ਕੇ ਲੈ ਲਓ। ਮਨ ਅਰਪਣ ਕਰਕੇ ਤੇ ਰਾਮ ਦਾ ਨਾਮ ਤੋਲ ਕੇ ਲੈ ਲਓ। ਇੱਕ ਦੇਸ਼ ਦਾ ਰਾਜਾ ਬੜਾ ਧਾਰਮਿਕ ਵਿਚਾਰਾਂ ਦਾ, ਕੋਈ ਨਾ ਕੋਈ ਧਰਮ ਦੇ ਕੰਮ ਕਰਦਾ ਰਹਿੰਦਾ, ਦਾਨ ਪੁੰਨ ਵੀ ਬੜਾ ਕਰਦਾ, ਲੇਕਿਨ ਸੰਤਾਂ ਦਾ ਸੰਗ ਨਹੀਂ ਹੈ। ਗਿਆਨ ਦਾ ਪ੍ਰਾਪਤੀ ਦਾ ਸਾਧਨ ਕੇਵਲ ਸੰਤ ਮਿਲਾਪ ਹੁੰਦਾ ਹੈ। ਆਪਣੇ ਕੰਮ ਦੇ 'ਚ ਰੁੱਝਿਆ ਰਹਿੰਦਾ ਰਾਜਾ। ਇੱਕ ਵਾਰ ਸੋਚਣ ਲੱਗਾ, ਸਾਵਣ ਦਾ ਮਹੀਨਾ, ਬੜੇ ਦਾ ਮਹਾਤਮ ਸੁਣਿਆ, ਤੇ ਉਹ ਸਾਵਣ ਦੇ ਮਹੀਨੇ ਨੂੰ ਸਫਲ ਕਿੱਦਾਂ ਕਰੀਏ? ਇੱਕ ਪੰਡਿਤ ਜੀ ਉਹਨਾਂ ਕੋਲ ਰਹਿੰਦੇ ਸਨ, ਬੁਲਾਇਆ ਉਹਨਾਂ ਨੂੰ, ਪੰਡਿਤ ਜੀ ਵੀ ਸਾਵਣ ਦਾ ਮਹੀਨਾ ਹੈ, ਬੜੇ ਲੋਕ ਕਹਿੰਦੇ ਸਾਵਣ ਦਾ ਮਹੀਨਾ ਬੜਾ ਉੱਤਮ ਹੈ, ਤੇ ਕੀ ਕੀਤਾ ਜਾਵੇ? ਕਹਿੰਦੇ ਮਹਾਰਾਜ ਸੋਮਵਾਰ ਦਾ ਵਰਤ ਰੱਖ ਲਓ, ਭਗਵਾਨ ਸ਼ੰਕਰ ਦੇ ਸ਼ਿਵਲਿੰਗ ਤੇ ਜਾ ਕੇ ਦੁੱਧ ਚੜਾਓ।
ਰਾਜਾ ਸੋਚਣ ਲੱਗਾ ਵੀ ਠੀਕ ਹੈ, ਇਸ ਤਰ੍ਹਾਂ ਹੀ ਕਰਦੇ, ਲੇਕਿਨ ਮੈਂ ਰਾਜਾ ਵਾਂ ਤੇ ਬਾਕੀ ਦੇ ਲੋਕ ਤਾਂ ਦੁੱਧ ਚੜਾਉਂਦੇ ਨੇ ਗੜਬੀ ਗੜਬੀ, ਤੇ ਮੈਂ ਰਾਜਾ, ਮੈਂ ਤਾਂ ਫਿਰ ਸਾਰੇ ਸ਼ਹਿਰ ਦਾ ਦੁੱਧ ਚੜਾਵਾਂ, ਪਤਾ ਲੱਗੇ ਰਾਜਾ। ਉਹਨੇ ਬੜਾ ਸਾਰਾ ਇੱਕ ਉੱਥੇ ਤਲਾਬ ਬਣਾ ਦਿੱਤਾ ਔਰ ਹੁਕਮ ਕਰਤਾ ਸਾਰਾ ਸ਼ਹਿਰ ਦੁੱਧ, ਸਾਰੇ ਦਾ ਸਾਰਾ ਦੁੱਧ ਇੱਥੇ ਸੋਮਵਾਰ ਨੂੰ ਲਿਆਏ। ਜਿਹੜੇ 4 ਸੋਮਵਾਰ, ਕਦੀ 5 ਪੈਂਦੇ ਨੇ ਸੋਮਵਾਰ, ਵੀ ਸੋਮਵਾਰ ਨੂੰ ਕਿਸੇ ਦੇ ਘਰ ਦੁੱਧ ਨਹੀਂ ਵਰਤਣਾ, ਸਾਰੇ ਦਾ ਸਾਰਾ ਦੁੱਧ ਇੱਥੇ ਲੈ ਕੇ ਆਉਣਾ। ਉਹ ਇੱਕ ਸਰੋਵਰ ਟੈਂਕ ਇੱਕ ਬਣਾ ਤਾ ਨੇ ਤੇ ਟੈਂਕ ਵਿੱਚ ਸਾਰਾ ਦੁੱਧ ਇਕੱਠਾ ਕੀਤਾ ਜਾਵੇ ਤੇ ਰਾਜਾ ਉਹ ਸਾਰਾ ਦੁੱਧ ਸ਼ਿਵਲਿੰਗ 'ਤੇ ਚੜਾਏਗਾ। ਹੁਕਮ ਹੋ ਗਿਆ। ਸਾਰੇ ਘਰਾਂ ਦੇ ਲੋਕ, ਹੁਕਮ ਹੈ, ਕੁਛ ਕਹਿ ਨਹੀਂ ਸਕਦੇ, ਟਾਲ ਨਹੀਂ ਸਕਦੇ, ਰਾਜਾ ਗਿਆ ਹੈ। ਹੁਣ ਸੋਮਵਾਰ ਦੇ ਦਿਨ ਸਾਰੇ ਲੋਕ ਆਪਣੇ ਘਰਾਂ ਦਾ ਸਾਰਾ ਦੁੱਧ ਘੜੇ ਲੈ ਕੇ, ਕੋਈ ਆਪਣਾ ਜਿਸ ਤਰ੍ਹਾਂ ਡੋਲ ਲੈ ਕੇ, ਲਾਈਨਾਂ ਲੱਗੀਆਂ ਸਾਰਿਆਂ ਦੀਆਂ, ਸਾਰੇ ਰਾਜ ਦੇ ਲੋਕ ਆਏ ਨੇ, ਸਾਰਾ ਦੁੱਧ ਉਸ ਟੈਂਕ 'ਚ ਪਾਉਂਦੇ ਪਏ ਨੇ। ਲੇਕਿਨ ਉਹ ਟੈਂਕ ਤਾਂ ਅੱਧਾ ਵੀ ਨਾ ਹੋਇਆ। ਸਾਰੇ ਸੋਚਣ ਲੱਗੇ, ਪੁਜਾਰੀ ਸੋਚਦਾ ਪਿਆ ਵੀ ਮੰਦਰ ਦੇ ਨਾਲ ਹੀ ਇਹ ਟੈਂਕ ਬਣਾਇਆ ਗਿਆ ਵੀ ਇਸ ਦੁੱਧ ਇਕੱਠਾ ਕਰਨਾ ਹੈ, ਇੰਨੀ ਭਾਰੀ ਪਰਜਾ ਹੈ। ਉਹ ਸਾਰੇ ਦੁੱਧ ਲੈ ਕੇ ਆਉਂਦੇ ਪਏ, ਲਾਈਨਾਂ ਲੱਗੀਆਂ ਮੀਲਾਂ ਦੀਆਂ, ਦੁੱਧ ਪਾਉਂਦੇ ਜਾਂਦੇ ਨੇ, ਲੇਕਿਨ ਟੈਂਕ ਤਾਂ ਭਰਦਾ ਹੀ ਨਹੀਂ ਪਿਆ। ਬੜੀ ਸੋਚ ਵਿਚਾਰ ਚ ਕਰਨ ਲੱਗ ਪਏ। ਰਾਜਾ ਵੀ ਬੜਾ ਹੈਰਾਨ ਹੈ ਵੀ ਪਰਜਾ ਦੇ ਲੋਕ ਤਾਂ ਸਾਰੇ ਆ ਰਹੇ, ਲਾਈਨਾਂ ਲੱਗੀਆਂ ਪਈਆਂ ਨੇ, ਬੜੀ ਦੂਰ ਮੀਲਾਂ ਲਾਈਨਾਂ ਲੱਗੀਆਂ ਨੇ, ਦੁੱਧ ਸਾਰੇ ਲਿਆ ਰਹੇ ਨੇ, ਆਪਣੇ ਸਾਰੇ ਘਰ ਦਾ ਪੂਰਾ ਦੁੱਧ ਲਿਆ ਰਹੇ ਨੇ। ਹੁਕਮ ਹੈ ਬਿਲਕੁਲ ਨਹੀਂ ਦੁੱਧ ਵਰਤਣਾ, ਜਿਤਨਾ ਦੁੱਧ ਹੈ ਤੁਹਾਡੇ ਘਰ ਸਾਰੇ ਦਾ ਸਾਰਾ ਲੈ ਕੇ ਆਉਣਾ। ਸਾਰਾ ਦੁੱਧ ਲਿਆ ਕੇ ਆ ਰਹੇ ਨੇ। ਸਾਰੀ ਲਾਈਨਾਂ ਜਦੋਂ ਸਮਾਪਤ ਹੋ ਗਈਆਂ, ਲੇਕਿਨ ਟੈਂਕ ਤਾਂ ਅੱਧਾ ਹੀ ਹੈ। ਰਾਜਾ ਮੰਦਰ 'ਚ ਬੈਠਾ ਹੈ, ਦੁੱਧ ਚੜਾਉਣ ਲੱਗਿਆ। ਇਹਨੇ ਵਿੱਚ ਗ੍ਰਸਤੀ ਮਹਾਤਮਾ ਨੇ, ਪਰਿਵਾਰ ਹੈ ਉਹਨਾਂ ਦਾ, ਬਾਲ ਬੱਚੇ ਨੇ, ਬਿਰਧ ਮਾਤਾ ਪਿਤਾ ਵੀ ਨੇ ਉਹਨਾਂ ਦੇ। ਉਹ ਅੱਧਾ ਕੁ ਕਟੋਰਾ ਦੁੱਧ ਲੈ ਕੇ ਆਏ।
ਦੁੱਧ ਚੜਾਇਆ ਉਹਨਾਂ ਨੇ, ਅਰਦਾਸ ਕੀਤੀ ਹੈ, ਮਹਾਰਾਜ ਇਹ ਥੋੜ੍ਹੀ ਜਿਹੀ ਭੇਟ ਮੇਰੀ ਸਵੀਕਾਰ ਕਰ ਲੈਣੀ, ਅਲਪਾ ਜੀਵ ਹਾਂ, ਗਲਤੀਆਂ ਦੇ ਅਸੀਂ ਪੁਤਲੇ ਹਾਂ, ਭਰੇ ਹੋਏ ਹਾਂ, ਕਿਰਪਾ ਬਖਸ਼ਿਸ਼ ਕਰਨੀ, ਇਹ ਸੇਵਾ ਪ੍ਰਵਾਨ ਕਰਨੀ। ਦੁੱਧ ਪਾਇਆ ਉਸਨੇ ਤੇ ਮੁੜੇ ਜਰਾ ਲੰਘ ਗਏ ਉਧਰੋਂ ਤਾਂ ਇੰਨੇ 'ਚ ਸਾਰਾ ਟੈਂਕ ਭਰ ਗਿਆ। ਸਾਰੇ ਬੜੇ ਹੈਰਾਨ ਹੋ ਗਏ ਵੀ ਟੈਂਕ ਤਾਂ ਭਰ ਗਿਆ, ਵੀ ਭਰਿਆ ਕਿੱਦਾਂ ਹੈ, ਕਿਸੇ ਨੂੰ ਪਤਾ ਹੀ ਨਹੀਂ ਲੱਗਾ। ਕਾਫੀ ਲੋਕ ਉੱਥੇ ਸਨ, ਕੋਈ ਸਮਝ ਨਾ ਆਈ ਕਿਸੇ ਨੇ ਵੀ। ਰਾਜਾ ਖੁਸ਼ ਤਾਂ ਬੜਾ ਹੋਇਆ, ਹੈਰਾਨ ਵੀ ਬੜਾ ਹੋਇਆ ਵੀ ਦੁੱਧ ਅੱਧਾ ਟੈਂਕ ਸੀ ਜਦ ਮੈਂ ਆਇਆ, ਤੇ ਫਿਰ ਮੈਂ ਆ ਕੇ ਮੰਦਰ ਬੈਠਾ, ਜਦੋਂ ਮੈਂ ਦੁੱਧ ਚੜਾਉਣਾ ਚਾਹਿਆ ਤੇ ਉਹ ਟੈਂਕ ਅੱਧਾ ਸੀ ਤੇ ਬਾਅਦ 'ਚ ਇੱਕਦਮ ਪੂਰਾ ਭਰ ਗਿਆ। ਉਹ ਕਿਸੇ ਨੂੰ ਪਤਾ ਹੀ ਨਾ ਲੱਗਾ। ਦੂਜਾ ਸੋਮਵਾਰ ਹੋਇਆ, ਫਿਰ ਉਸੇ ਤਰ੍ਹਾਂ ਹੁਕਮ ਹੋਇਆ, ਸਾਰੇ ਸ਼ਹਿਰ ਦੇ ਲੋਕ ਹੁਣ ਦੂਜੇ ਸੋਮਵਾਰ ਨੂੰ ਵੀ ਸਾਰਾ ਦੁੱਧ ਲੈ ਕੇ ਆਏ। ਉਸੇ ਤਰ੍ਹਾਂ ਲਾਈਨਾਂ ਲੱਗ ਗਈਆਂ ਸਾਰੀਆਂ। ਉਸ ਤਰ੍ਹਾਂ ਫਿਰ ਮਹਾਤਮਾ ਜੀ ਆਏ ਔਰ ਥੋੜ੍ਹਾ ਜਿਹਾ ਦੁੱਧ ਲੈ ਕੇ ਆਏ, ਅਰਦਾਸ ਬੇਨਤੀ ਕੀਤੀ, ਦੁੱਧ ਪਾਇਆ। ਹੁਣ ਕਿਸੇ ਦਾ ਧਿਆਨ ਹੀ ਨਹੀਂ। ਮਹਾਤਮਾ ਜੀ ਮੁੜ ਕੇ ਚਲੇ ਗਏ ਤਾਂ ਥੋੜ੍ਹੀ ਦੇਰ ਬਾਅਦ ਟੈਂਕ ਭਰ ਗਿਆ। ਲੇਕਿਨ ਫਿਰ ਵੀ ਅੱਜ ਵੀ ਸਮਝ ਕਿਸੇ ਨੂੰ ਨਾ ਆਈ, ਕਿਉਂਕਿ ਮਹਾਤਮਾ ਦਾ ਵਸਤਰ ਨਹੀਂ ਪਾਇਆ ਸਨ, ਗ੍ਰਸਤੀ ਸੀ, ਹੈ ਸੰਤ ਸਨ, ਗ੍ਰਸਤੀ ਸੰਤ ਸਨ, ਗ੍ਰਸਤੀਆਂ ਵਾਲੇ ਇੱਕ ਵਸਤਰ ਧਾਰਨ ਕਰਦੇ ਸਨ। ਤੇ ਕਿਸੇ ਨੇ ਸਮਝ ਨਹੀਂ ਪਾਈ ਗੱਲ ਹੋਈ ਕਿ। ਦੋ ਸੋਮਵਾਰ ਹੋ ਗਏ, ਇਹ ਗੱਲ ਕਿਸੇ ਨੂੰ ਸਮਝ ਨਾ ਆਈ। ਤੀਸਰੇ ਸੋਮਵਾਰ ਰਾਜਾ ਕਹਿੰਦਾ ਮੈਂ ਆਪ ਬੈਠਾਂਗਾ, ਮੈਂ ਪਤਾ ਕਰਦਾ ਵੀ ਕੀ ਗੱਲ ਹੋਈ। ਪਹਿਰੇਦਾਰਾਂ ਨੂੰ ਸਮਝ ਨਹੀਂ ਆਈ, ਕਿਉਂਕਿ ਆਮ ਸੰਗਤ ਆਉਂਦੀ ਰਹੀ, ਪਾਉਂਦੀ ਰਹੀ, ਚੱਲਦੀ ਰਹੀ, ਔਰ ਉਸ ਮਹਾਤਮਾ ਦੇ ਜਾਣ ਤੋਂ ਬਾਅਦ ਟੈਂਕ ਭਰਦਾ ਸੀ। ਜਿਸ ਵੇਲੇ ਭਰ ਜਾਂਦਾ ਤਾਂ ਸਮਝ ਆਉਣੀ ਵੀ ਇਸੇ ਦੁੱਧ ਪਾਉਂਦੇ ਭਰ ਗਿਆ। ਹੁਣ ਤੀਸਰੇ ਸੋਮਵਾਰ ਨੂੰ ਰਾਜਾ ਉੱਥੇ ਪਹਿਰੇਦਾਰ ਬਣ ਕੇ ਆਪ ਬੈਠਾ, ਸਿਪਾਹੀ ਦੇ ਉਹਨੇ ਕੱਪੜੇ ਪਾਏ ਨੇ, ਪਤਾ ਨਾ ਲੱਗੇ ਵੀ ਰਾਜਾ ਹੈ। ਸਾਰੀ ਲਾਈਨਾਂ ਖਤਮ ਹੋਈਆਂ, ਇਹਨੇ ਚੋਂ ਅਖੀਰ ਦੇ ਵਿੱਚੋਂ ਮਹਾਤਮਾ ਜੀ ਆ ਗਏ, ਦੁੱਧ ਪਾਇਆ, ਮੁੜ ਗਏ। ਦੂਰ ਦੇਖਦੇ ਪਏ ਰਾਜਾ ਸਭ ਚਲੇ ਗਏ ਨੇ, ਦੇਖਿਆ ਤਾਂ ਟੈਂਕ ਭਰ ਗਿਆ। ਇੱਕਦਮ ਦੌੜੇ ਜਾ ਕੇ ਉਹ ਮਹਾਤਮਾ ਜੀ ਨੂੰ ਰੋਕ ਲਿਆ। ਹਾਂਜੀ ਮਹਾਰਾਜ, ਸਿਪਾਹੀ ਹੈ ਰੋਕਦਾ ਪਿਆ। ਨਹੀਂ, ਮਹਾਤਮਾ ਜੀ ਕਹਿੰਦੇ ਦੱਸੋ ਆਪ ਕੁਝ ਕਹਿਣਾ ਚਾਹੁੰਦੇ? ਉਸ ਕਹਿੰਦੇ ਮੈਂ ਕੋਈ ਕਸੂਰ ਤਾਂ ਕੀਤਾ ਨਹੀਂ, ਰਾਜ ਪੁਲਿਸ ਮੈਨੂੰ ਪਕੜਨ ਆਈ ਵੀ ਰੁਕ ਜਾਓ।
ਦੱਸੋ, ਕੋਈ ਮੇਰਾ ਕਸੂਰ ਹੈ? ਸਿਪਾਹੀ ਕਹਿਣਾ, ਨਹੀਂ, ਮੈਂ ਰਾਜਾ ਵਾਂ, ਮੈਂ ਸਿਪਾਹੀ ਨਹੀਂ, ਮੈਂ ਰਾਜਾ ਵਾਂ। ਮੈਂ ਇਹੀ ਦੇਖਣ ਵਾਸਤੇ ਆਪ ਪਹਿਰਾ ਕਰ ਰਿਹਾ ਸੀ ਵੀ ਦੋ ਵਾਰ ਅੱਗੇ ਵੀ ਸਾਰਾ ਟੈਂਕ ਅੱਧਾ ਸੀਗਾ, ਭਰ ਗਿਆ। ਜਦ ਤੁਸੀਂ ਦੁੱਧ ਪਾਉਂਦੇ ਹੋ ਤਾਂ ਭਰਿਆ। ਕੀ ਕਾਰਨ ਹੈ ਵੀ ਤੁਹਾਡੇ ਦੁੱਧ ਪਾਉਣ ਦੇ ਨਾਲ ਇਹ ਸਾਰਾ ਟੈਂਕ ਭਰ ਗਿਆ, ਜਦ ਕਿ ਮੈਂ ਦੇਖਿਆ ਤੁਸੀਂ ਥੋੜ੍ਹਾ ਜਿਹਾ ਦੁੱਧ ਲੈ ਕੇ ਆਏ ਹੋ? ਕਹਿਣ ਲੱਗੇ, ਦੇਖੋ ਮਹਾਰਾਜ, ਇਹ ਕਾਰਨ ਕੀ ਹੈ? ਇਹਨੇ ਪੁਜਾਰੀ ਪਹੁੰਚ ਕੇ ਦੌੜੇ ਆ ਗਏ, ਬਾਕੀ ਸਿਪਾਹੀ ਮੰਤਰੀ ਵੀ ਆ ਗਏ ਵੀ ਰਾਜੇ ਨੇ ਉਸ ਬੰਦੇ ਨੂੰ ਫੜ ਲਿਆ ਜਿਹਦੇ ਦੁੱਧ ਪਾਉਣ ਨਾਲ ਸਾਰਾ ਭਰ ਗਿਆ ਸੀ ਟੈਂਕ। ਮੰਤਰੀ ਕਹਿੰਦਾ, ਮਹਾਰਾਜ, ਇਹਨਾਂ ਨੂੰ ਪ੍ਰੇਮ ਨਾਲ ਸਤਿਕਾਰ ਨਾਲ ਬਿਠਾਓ, ਪੁੱਛਦੇ ਹਾਂ। ਲੈ ਕੇ ਆਏ ਮੰਦਰ, ਉਹਨਾਂ ਨੂੰ ਬਿਠਾਇਆ ਉੱਥੇ। ਮੰਤਰੀ ਕਹਿੰਦਾ, ਕਾਰਨ ਆਪ ਦੱਸ ਸਕਦੇ ਹੋ ਵੀ ਸਾਰੇ ਸ਼ਹਿਰ ਨੇ ਦੁੱਧ ਪਾਇਆ ਤੇ ਟੈਂਕ ਨਾ ਭਰਿਆ, ਅੱਧਾ ਹੀ ਹੁੰਦਾ। ਤੁਸੀਂ ਥੋੜ੍ਹਾ ਜਿਹਾ ਦੁੱਧ ਪਾਉਂਦੇ ਹੋ, ਰਾਜਾ ਨੇ ਖੁਦ ਦੇਖਿਆ, ਉਹ ਸਾਰਾ ਟੈਂਕ ਭਰ ਜਾਂਦਾ। ਇਹ ਕਾਰਨ ਕੀ ਦਾ? ਕਹਿਣ ਲੱਗੇ, ਦੇਖੋ, ਪਰਮੇਸ਼ਰ ਕਿਸੇ ਦੀ ਮਜਬੂਰੀ ਨਹੀਂ ਪਸੰਦ ਕਰਦਾ ਕਿ ਮਜਬੂਰ ਹੋ ਕੇ ਆਪਣੇ ਘਰ ਨੂੰ ਦੁਖੀ ਕਰਕੇ ਤੇ ਉਹ ਪਰਮੇਸ਼ਰ ਦੇ ਅਰਪਣ ਕੁਛ ਕਰ ਦੇਵੇ। ਪ੍ਰਸੰਨਤਾ ਨਾਲ ਜਿਹੜਾ ਪਰਮਾਤਮਾ ਨੂੰ ਕੁਛ ਭੇਟ ਕਰਦਾ, ਉਹ ਪਰਮੇਸ਼ਰ ਸਵੀਕਾਰ ਕਰਦੇ ਨੇ। ਤੁਸੀਂ ਰਾਜ ਆਗਿਆ ਕੀਤੀ ਵੀ ਸਾਰੇ ਘਰ ਦਾ ਦੁੱਧ ਲਿਆਓ, ਵਿਚਾਰ ਹੀ ਨਹੀਂ ਕੀਤਾ ਬਛੜੇ ਭੁੱਖੇ ਰਹਿ ਜਾਣਗੇ, ਬੱਚੇ ਭੁੱਖੇ ਰਹਿ ਜਾਣਗੇ, ਕੋਈ ਰੋਗੀ ਨੇ, ਕੋਈ ਬਿਰਧ ਨੇ, ਉਹਨਾਂ ਨੂੰ ਦੁੱਧ ਜ਼ਰੂਰੀ ਹੈ। ਉਹ ਸਾਰੇ ਦੁੱਧ ਲੈ ਕੇ ਆਏ, ਰਾਜ ਆਗਿਆ ਹੈ, ਡਰਦੇ ਲੈ ਆਏ। ਬਛੜੇ ਵੀ ਭੁੱਖੇ ਰਹਿ ਗਏ, ਬੱਚੇ ਭੁੱਖੇ ਰਹਿ ਗਏ, ਬਿਰਧ ਲੋਕ ਵੀ ਰਹਿ ਗਏ, ਬਿਮਾਰ ਲੋਕ ਵੀ ਰਹਿ ਗਏ। ਇਹੀ ਸੋਚਦੇ ਰਹੇ, ਦੇਖੋ ਰਾਜਾ ਕੈਸਾ ਹੈ, ਇਹ ਸਾਡਾ ਦੁੱਧ ਵੀ ਛੀਨ ਲਿਆ ਤੇ ਦੋ ਸੋਮਵਾਰ ਅੱਗੇ ਹੋ ਗਏ ਨੇ, ਕਿਸੇ ਨੂੰ ਦੁੱਧ ਨਹੀਂ ਮਿਲਿਆ। ਤੇ ਉਹਨਾਂ ਦੀ ਸਗੋਂ ਆਹ ਨਿਕਲੀ, ਕੈਸਾ ਰਾਜਾ ਵੀ ਅਸੀਂ ਰੋਗੀ ਹਾਂ, ਸਾਡਾ ਧਿਆਨ ਹੀ ਨਹੀਂ ਕਰਦਾ, ਬੱਚੇ ਛੋਟੇ ਛੋਟੇ ਨੇ, ਉਹਨਾਂ ਦਾ ਧਿਆਨ ਹੀ ਨਹੀਂ ਕੀਤਾ, ਵਛੜਿਆਂ ਦਾ ਹਿੱਸਾ ਵੀ ਨਹੀਂ ਛੱਡਿਆ। ਤੇ ਭਗਵਾਨ ਨੂੰ ਤਾਂ ਉਹ ਚੀਜ਼ ਪਸੰਦ ਹੁੰਦੀ ਹੈ ਜਿਹੜਾ ਪ੍ਰਸੰਨਤਾ ਨਾਲ ਕੋਈ ਅਰਪਣ ਕਰੇ, ਖੁਸ਼ ਹੋ ਕੇ ਦੇਵੇ, ਭਗਵਾਨ ਦੇ ਅਰਪਣ ਕਰੇ। ਇਹਦਾ ਲੋਕੀ ਰੋਂਦੇ ਕੁਰਲਾਉਂਦੇ ਇੱਥੇ ਦੁੱਧ ਦੇ ਗਏ ਨੇ, ਸੋਚਦੇ ਰਹੇ, ਹੋ ਮੇਰਾ ਬੱਚਾ ਦੁੱਧ ਦੁੱਧ ਕਰਦਾ ਸੀ, ਮੈਂ ਦਿੱਤਾ ਹੀ ਨਹੀਂ। ਉਹ ਪਿਤਾ ਮੇਰਾ ਬਿਮਾਰ ਸੀ, ਉਹ ਕਹਿੰਦਾ ਦੁੱਧ ਪੀਣਾ, ਮੈਂ ਦਿੱਤਾ ਨਹੀਂ। ਮਨ 'ਚ ਤਾਂ ਸਾਰੇ ਇਹ ਖਿਆਲ ਲੈ ਕੇ ਆਏ ਨੇ, ਦੁਖੀ ਹੋ ਕੇ ਆਏ ਨੇ। ਤੇ ਦੁਖੀ ਹੋ ਕੇ ਆਏ ਤੇ ਭਗਵਾਨ ਨੂੰ ਦੁੱਧ ਅਰਪਣ ਕਰਦੇ ਨੇ, ਭਗਵਾਨ ਇਹ ਪਸੰਦ ਹੀ ਨਹੀਂ ਕਰਦੇ।
ਭਗਵਾਨ ਨੂੰ ਤਾਂ ਮਨ ਅਰਪਣ ਕਰੋ, ਮਨ ਦੇ ਨਾਲ ਪ੍ਰਸੰਨ ਹੋ ਕੇ ਜੋ ਵੀ ਦਿਓਗੇ, ਸਾਰਾ ਦਿੱਤਾ ਤਾਂ ਭਗਵਾਨ ਦਾ ਹੈ, ਆਪਣੇ ਕੋਲੋਂ ਬੰਦਾ ਕੁਛ ਨਹੀਂ ਦੇ ਸਕਦਾ। ਲੇਕਿਨ ਜੋ ਵੀ ਦੇਵੇ ਤਨ ਮਨ ਅਰਪਣ ਕਰੇ, ਪ੍ਰਸੰਨਤਾ ਨਾਲ ਕਰੇ, ਖੁਸ਼ੀ ਨਾਲ ਕਰੇ, ਮਜਬੂਰੀ ਨਾਲ ਨਹੀਂ ਹੁੰਦਾ। ਕੋਈ ਮਜਬੂਰੀ ਨਾਲ ਕੁਛ ਸੇਵਾ ਕਰੇ ਜਾਂ ਸਿਮਰਨ ਕਰੇ, ਉਹ ਨਹੀਂ ਲੱਗਦਾ। ਪ੍ਰਸੰਨਤਾ ਨਾਲ ਕਰੇ, ਖੁਸ਼ੀ ਨਾਲ ਕਰੇ। ਪਾਠ ਕਰਦਾ ਹੈ, ਕੀਰਤਨ ਕਰਦਾ ਹੈ, ਸਤਸੰਗ ਕਰਦਾ, ਜੋ ਵੀ ਕਰਦਾ ਪ੍ਰਸੰਨਤਾ ਨਾਲ ਕਰੇ। ਵਾਧਾ ਚਟਨੀ ਜੋ ਪਰੇ ਨਾ ਗੁਣ ਨਾ ਉਪਕਾਰ। ਮਜਬੂਰ ਹੋ ਕੇ ਪਾਠ ਕਰ ਲਵੇ, ਸਿਮਰਨ ਕਰ ਲਵੇ, ਘੜੀ ਦੇਖਦਾ ਰਹੇ, ਅੱਜ ਆਇਆ ਨਹੀਂ ਦੂਜਾ ਬੰਦਾ, ਮਜਬੂਰ ਬੈਠਾ, ਉਹਦੀ ਕਿੱਦਾਂ ਸੇਵਾ ਪ੍ਰਵਾਨ ਹੋਵੇ? ਸੇਵਾ ਪ੍ਰਸੰਨਤਾ ਨਾਲ ਕਰੇ ਵੀ ਖੁਸ਼ੀ ਹੋਵੇ ਉਹਨੂੰ, ਹਾਂ ਮੇਰੇ ਤੋਂ ਮਹਾਰਾਜ ਨੇ ਅੱਜ ਸੇਵਾ ਜ਼ਿਆਦਾ ਲੈ ਲਈ, ਮਨ ਖੁਸ਼ ਹੋਣਾ ਚਾਹੀਦਾ, ਤਾਂ ਉਹ ਸੇਵਾ ਪ੍ਰਵਾਨ ਹੁੰਦੀ। ਤੁਸੀਂ ਲੋਕਾਂ ਨੇ ਮਜਬੂਰ ਕਰਤਾ, ਸਾਰਾ ਦੁੱਧ ਲੈ ਕੇ ਆਓ, ਉਹ ਖੁਸ਼ੀ ਤਾਂ ਕਿਸੇ ਦੀ ਹੈ ਹੀ ਨਹੀਂ ਵਿੱਚ। ਉਹ ਪ੍ਰਸੰਨਤਾ ਨਾਲ ਲੈ ਕੇ ਆਉਣ ਅਤੇ ਫਿਰ ਤਾਂ ਦਰਬਾਰ 'ਚ ਬਣਾ। ਮੈਂ ਥੋੜ੍ਹਾ ਜਿਹਾ ਦੁੱਧ ਬਚਦਾ, ਮੈਂ ਬਛੜੇ ਦਾ ਵੀ ਹਿੱਸਾ ਰੱਖ ਕੇ ਆਇਆ, ਬੱਚੇ ਨੂੰ ਵੀ ਦੁੱਧ ਪਿਲਾ ਕੇ ਲਿਆਇਆ, ਬਿਰਧ ਮਾਤਾ ਪਿਤਾ ਨੇ ਉਹਨਾਂ ਨੂੰ ਵੀ ਦੁੱਧ ਦੇ ਕੇ ਆਇਆ, ਜੋ ਬਚ ਗਿਆ ਉਹ ਮੈਂ ਮਹਾਰਾਜ ਦੇ ਅਰਪਣ ਲੈ ਕੇ ਆਇਆ। ਅਤੇ ਮਹਾਰਾਜ ਨੇ ਪ੍ਰਸੰਨਤਾ ਨਾਲ ਅਰਪਣ ਕੀਤਾ, ਖੁਸ਼ੀ ਨਾਲ ਉਹਨੂੰ ਮਹਾਰਾਜ ਨੇ ਟੈਂਕ ਭਰ ਦਿੱਤਾ। ਅਤੇ ਸਾਰਾ ਸ਼ਹਿਰ ਮਜਬੂਰ ਹੋ ਕੇ ਦੁਖੀ ਹੋ ਕੇ ਲੈ ਕੇ ਆਇਆ ਅਤੇ ਅੱਧਾ ਟੈਂਕ ਨਾ ਹੋਇਆ। ਰਾਜਾ ਨੂੰ ਸਮਝ ਆ ਗਈ ਵੀ ਇਸ ਤਰ੍ਹਾਂ ਕਿਸੇ ਨੇ ਮਜਬੂਰ ਕਰਕੇ ਰੱਖ ਕੇ ਕੀਤਾ ਜਾਵੇ, ਉਹ ਪ੍ਰਸੰਨਤਾ ਨਹੀਂ ਬਣਦੀ। ਭਗਵਾਨ ਉਹ ਚੀਜ਼ ਪਸੰਦ ਕਰਦੇ ਨੇ ਜਿਹੜੇ ਖੁਸ਼ੀ ਨਾਲ ਆਨੰਦ ਨਾਲ ਬੈਠੇ, ਮਨ ਉਹਦਾ ਪ੍ਰਸੰਨ ਹੋ ਜਾਏ, ਖਿੜ ਜਾਏ, ਐਸੀ ਸੇਵਾ ਐਸਾ ਸਿਮਰਨ ਕਰੇ ਅਤੇ ਭਗਵਾਨ ਖੁਸ਼ੀ ਦਿੰਦੇ, ਪ੍ਰਸੰਨਤਾ ਦਿੰਦੇ ਨੇ। ਇਸ ਤਰ੍ਹਾਂ ਦੇ ਨਾਲ ਮਨ ਪ੍ਰਸੰਨ ਹੋਇਆ। ਰਾਜਾ ਸੁਣ ਕੇ ਬੜਾ ਹੈਰਾਨ ਵੀ ਹੋਇਆ, ਉਹ ਸਮਝ ਗਿਆ ਵੀ ਇਹ ਗਿਆਨ ਦੇ ਮਹਾਤਮਾ ਦੇ ਬਸਤਰ ਤਾਂ ਨਹੀਂ ਧਾਰਨ ਕੀਤੇ, ਲੇਕਿਨ ਫਿਰ ਵੀ ਇਹਨਾਂ ਨੇ ਜੀਵਨ ਇਹਨਾਂ ਦਾ ਸਾਧੂਆਂ ਵੱਲ ਹੈ। ਬੜੀ ਬੇਨਤੀ ਕੀਤੀ, ਆਪ ਦਰਬਾਰ 'ਚ ਮੇਰੇ ਸੁਸ਼ੋਭਿਤ ਹੋਵੋ, ਆਪ ਤੁਸੀਂ ਗਿਆਨ ਉਪਦੇਸ਼ ਲੈ ਕੇ ਜੀਵਨ ਦੀ ਸੀਧ ਲਵਾਂਗੇ, ਆਪ ਕਿਰਪਾ ਕਰੋ, ਮੈਂ ਆਪ ਨੂੰ ਗੁਰੂ ਧਾਰਨ ਕਰਦਾ। ਰਾਜਾ ਨੇ ਫਿਰ ਗੁਰੂ ਧਾਰਨ ਕੀਤਾ ਔਰ ਆਪਣੇ ਤੋਂ ਉੱਚਾ ਸਿੰਘਾਸਨ ਬਣਾਇਆ ਉਹਨਾਂ ਸੇ ਰਾਜ ਦਰਬਾਰ 'ਚ ਬੈਠਣ ਵਾਸਤੇ, ਵੀ ਸਾਨੂੰ ਗਿਆਨ ਉਪਦੇਸ਼ ਦਿਓ। ਸਮਝ ਆ ਗਈ ਵੀ ਪ੍ਰਭੂ ਦੀ ਪ੍ਰਾਪਤੀ ਦਾ ਤਰੀਕਾ ਕੀ ਹੁੰਦਾ। ਅੱਜ ਹੁਣ ਰਾਜਾ ਸੇਵਾ ਕਰਦਾ, ਸਾਰੀ ਗੱਲ ਪੁੱਛਦਾ ਔਰ ਦੱਸਿਆ ਭਗਵਾਨ ਸਾਡੇ ਮਾਤਾ ਪਿਤਾ ਵਰਗੇ ਨੇ, ਬੱਚਿਆਂ ਦੀ ਪ੍ਰਸੰਨਤਾ ਮਾਤਾ ਪਿਤਾ ਦੇਖਦੇ ਨੇ। ਇਹ ਪਰਜਾ ਸਾਰੀ ਰਾਜਾ ਤੁਹਾਡੀ ਵੀ ਪੁੱਤਰ ਵਰਗੀ ਹੈ, ਤੁਸੀਂ ਇਹਨਾਂ ਦੀ ਪ੍ਰਸੰਨਤਾ ਦੇਖੀ ਨਹੀਂ, ਸੋਚਿਆ ਹੀ ਨਹੀਂ ਵੀ ਸਾਰਾ ਦੁੱਧ ਲੈ ਲਾਂਗੇ, ਇਹਨਾਂ ਦੇ ਘਰ ਬੱਚੇ ਨੇ, ਬਛੜੇ ਵੀ ਨੇ, ਬਿਰਧ ਨੇ, ਮਾਤਾ ਪਿਤਾ ਨੇ, ਕੋਈ ਰੋਗੀ ਹੈ ਘਰ ਦੇ ਵਿੱਚ, ਤੁਸੀਂ ਉਹਨਾਂ ਦੇ ਬਾਰੇ ਵਿਚਾਰ ਹੀ ਨਹੀਂ ਕੀਤਾ। ਕਹਿੰਦਾ ਮੇਰੀ ਬਹੁਤ ਬੜੀ ਗਲਤੀ ਹੈ। ਕਹਿੰਦਾ ਇਸ ਤਰ੍ਹਾਂ ਵਿਚਾਰਵਾਨ ਬਣ ਕੇ ਜਨਤਾ ਦੀ ਸੇਵਾ ਕਰੋ, ਕਿਉਂਕਿ ਪ੍ਰਭੂ ਵੀ ਮਾਤਾ ਪਿਤਾ ਸਮਾਨ ਹੈ ਤਾਂ ਰਾਜਾ ਵੀ ਮਾਤਾ ਪਿਤਾ ਸਮਾਨ ਹੁੰਦਾ ਹੈ, ਕਿਉਂਕਿ ਪ੍ਰਭੂ ਦੇ ਹੁਕਮ ਤੋਂ ਬਾਅਦ ਰਾਜੇ ਦਾ ਹੁਕਮ ਹੁੰਦਾ ਹੈ। ਜੋ ਰਾਜਾ ਕਹਿੰਦਾ ਉਹੀ ਕੁਛ ਹੁੰਦਾ ਹੈ, ਜੇ ਪ੍ਰਭੂ ਕਹਿੰਦੇ ਉਹੀ ਕੁਛ ਹੁੰਦਾ ਹੈ। ਤੇ ਰਾਜਾ ਵੀ ਪਰਮੇਸ਼ਰ ਦਾ ਰੂਪ ਹੁੰਦਾ ਹੈ। ਤੇ ਜਿਸ ਤਰ੍ਹਾਂ ਪਰਮੇਸ਼ਰ ਸਾਰਿਆਂ ਦੀ ਪਾਲਣਾ ਕਰਦਾ ਹੈ, ਸਭ ਦਾ ਧਿਆਨ ਰੱਖਦਾ ਹੈ, ਤੇ ਉਸੇ ਤਰ੍ਹਾਂ ਰਾਜਾ ਨੂੰ ਵੀ ਰੱਖਣਾ ਚਾਹੀਦਾ। ਐਸਾ ਗਿਆਨ ਉਪਦੇਸ਼ ਮਿਲਿਆ। ਹੁਣ ਪਰਜਾ ਦੇ ਸਾਰੇ ਕੰਮ ਰਾਜਾ ਕਰਦਾ। ਹਰ ਵੇਲੇ ਸੁੱਖ ਦੁੱਖ ਵਾਸਤੇ ਉਹਨੇ ਬੰਦੇ ਛੱਡੇ ਨੇ, ਪਤਾ ਕਰੋ ਵੀ ਪਰਜਾ ਨੂੰ ਕੋਈ ਦੁੱਖ ਨਹੀਂ, ਕੋਈ ਤਕਲੀਫ ਤਾਂ ਨਹੀਂ। ਆਪ ਵੀ ਜਾਂਦਾ ਭੇਸ਼ ਬਦਲ ਕੇ ਜਗ੍ਹਾ ਜਗ੍ਹਾ ਦੇਖਣ ਵਾਸਤੇ। ਉਹ ਪਰਜਾ ਦੇ ਜਿਹੜੇ ਵੀ ਕੰਮ ਰੁਕੇ ਨੇ, ਕੋਈ ਮੁਸ਼ਕਿਲ ਨੇ, ਉਹ ਸਾਰੀ ਹੱਲ ਕਰਦੇ ਨੇ। ਜਿੱਥੇ ਵੀ ਕੋਈ ਕਹਿੰਦਾ ਵੀ ਇੱਥੇ ਸੜਕ ਠੀਕ ਨਹੀਂ, ਸਾਡੇ ਇੱਥੇ ਪਾਣੀ ਦੀ ਸਮੱਸਿਆ ਹੈ, ਜਾਂ ਇੱਥੇ ਕੋਈ ਹਸਪਤਾਲ ਦੀ ਸਮੱਸਿਆ ਹੈ, ਕੋਈ ਸਕੂਲ ਦੀ ਸਮੱਸਿਆ ਹੈ, ਉਹ ਸਾਰਾ ਰਾਜਾ ਜਾ ਜਾ ਕੇ ਆਪ ਦੇਖਦਾ ਔਰ ਆਪ ਬਣਵਾਉਂਦਾ ਪਿਆ। ਪਰਜਾ ਬੜੀ ਪ੍ਰਸੰਨ ਹੋਈ। ਉਹ ਜੈ ਜੈਕਾਰ ਕਰਦੇ ਨੇ ਉਸ ਮਹਾਤਮਾ ਰੂਪ ਗ੍ਰਸਤੀ ਸੰਤ। ਜੇ ਮਹਾਤਮਾ ਦੇ ਵਸਤਰ ਤਾਂ ਨਹੀਂ ਪਾਏ, ਗ੍ਰਸਤੀ ਦੇ ਵਸਤਰ ਪਾਏ ਨੇ, ਲੇਕਿਨ ਮਹਾਤਮਾ ਉੱਚ ਦਰਜੇ ਦੇ ਨੇ, ਜਿਹਨੇ ਰਾਜੇ ਦਾ ਸੁਧਾਰ ਕਰ ਦਿੱਤਾ। ਤੇ ਮਹਾਰਾਜ ਫਰਮਾਨਗੇ, ਜਿਸ ਵਖਰ ਕੋ ਲੈਣ ਤੂੰ ਆਇਆ, ਰਾਮ ਨਾਮ ਸੰਤਨ ਘਰ ਪਾਇਆ। ਜਿਸ ਵਖਰ ਨੂੰ, ਜਿਸ ਸੌਦੇ ਨੂੰ ਤੂੰ ਸੰਸਾਰ ਲੈਣ ਆਇਆ, ਉਹ ਰਾਮ ਨਾਮ ਹੈ ਸੌਦਾ। ਤੇ ਰਾਮ ਨਾਮ ਮਿਲਦਾ ਕਿੱਥੋਂ? ਸੰਤਨ ਘਰ ਪਾਇਆ। ਸੰਤਾਂ ਦੇ ਹਿਰਦੇ ਚ ਹੁੰਦਾ ਉਹ ਰਾਮ ਨਾਮ, ਉਹਨਾਂ ਤੋਂ ਪ੍ਰਾਪਤ ਕਰ ਸਕਦੇ ਹੋ। ਪ੍ਰਾਪਤ ਕਿੱਦਾਂ ਕਰਨਾ? ਤਜ ਅਭਿਮਾਨ ਲੇਹੁ ਮਨ ਮੋਲ। ਅਹੰਕਾਰ ਛੱਡ ਕੇ ਮਨ ਅਰਪਣ ਕਰ ਦਿਓ, ਉਹਦੇ ਮੋਲ, ਮਨ ਦੇ ਮੋਲ ਨਾਲ ਨਾਮ ਲੈ ਲਓ। ਧਨ ਪਦਾਰਥ ਨਾਲ ਨਾਮ ਨਹੀਂ ਮਿਲਦਾ, ਮਨ ਅਰਪਣ ਕਰ ਦਿਓ। ਮਨ ਨਾਲ ਇਹ ਸੌਦਾ ਖਰੀਦਿਆ ਜਾਂਦਾ, ਰਾਮ ਦਾ ਨਾਮ। ਰਾਮ ਨਾਮ ਹਿਰਦੇ ਮੈਂ ਤੋਲ, ਤੋਲ ਲਓ ਰਾਮ ਨਾਮ, ਦੇਖੋ ਹਿਰਦੇ ਚ ਰੱਖ ਕੇ ਬਰਾਬਰੀ ਕਰ ਲਓ। ਲਾਦ ਖੇਪ ਸੰਤਨ ਸੰਗ ਚਾਲ, ਫਿਰ ਸੌਦਾ ਲੈ ਲਓ ਰਾਮ ਦਾ, ਮਨ ਅਰਪਣ ਕਰਕੇ ਫਿਰ ਸੰਤਾਂ ਨਾਲ ਰਹੋ। ਜਿੱਥੇ ਸੰਤ ਮਹਾਂਪੁਰਸ਼ ਜੋ ਦੱਸਦੇ ਨੇ ਉਹਦੇ ਨਾਲ ਮੁਤਾਬਕ ਜੀਵਨ ਬਤੀਤ ਕਰੋ। ਅਵਰ ਤਿਆਗ ਵਿਖਿਆ ਜੰਜਾਲ, ਬਾਕੀ ਸਭ ਤਿਆਗ ਕਰੋ। ਵਿਸ਼ੇ ਵਿਕਾਰਾਂ ਦਾ ਜੰਜਾਲ ਹੈ, ਇਹਦਾ ਤਿਆਗ ਕਰਕੇ ਸੰਤਾਂ ਨਾਲ ਚਲੋ।
ਧੰਨ ਧੰਨ ਕਹੇ ਸਭ ਕੋਏ। ਜਦ ਇਸ ਤਰ੍ਹਾਂ ਕਰੋਗੇ ਤੇ ਸਾਰੇ ਧੰਨ ਧੰਨ ਕਹਿਣਗੇ ਤੁਹਾਨੂੰ, ਕਿਉਂਕਿ ਤੁਸੀਂ ਵੀ ਸੰਤਾਂ ਨਾਲ ਚੱਲ ਪਏ, ਮਨ ਅਰਪਣ ਕਰ ਦਿੱਤਾ, ਰਾਮ ਦਾ ਨਾਮ ਸੌਦਾ ਲੈ ਲਿਆ, ਰਾਮ ਦਾ ਨਾਮ ਹਿਰਦੇ ਤੋਂ ਜਪਦੇ ਹੋ ਤੇ ਸਾਰੇ ਹੁਣ ਧੰਨ ਧੰਨ ਕਹਿੰਦੇ, ਲੋਕ 'ਚ ਵੀ ਤੇ ਪਰਲੋਕ 'ਚ ਵੀ ਧੰਨ ਧੰਨ ਹੋ ਜਾਂਦੀ ਉਸਦੇ। ਮੁਖ ਉਜਲ ਹਰ ਦਰਗਹਿ ਸੋਏ। ਤੇ ਜਦ ਦਰਗਾਹ 'ਚ ਵੀ ਉਹ ਜੀਵ ਜਾਂਦਾ ਹੈ ਮ੍ਰਿਤੂ ਤੋਂ ਬਾਅਦ, ਉੱਥੇ ਵੀ ਉਹਦਾ ਮੁਖ ਉਜਲਾ ਹੁੰਦਾ ਹੈ, ਲੋਕ 'ਚ ਵੀ ਤੇ ਪਰਲੋਕ 'ਚ ਵੀ। ਇਹ ਵਪਾਰ ਵਿਰਲਾ ਵਪਾਰੇ। ਪਰਮਾਤਮਾ ਫਰਮਾਉਂਦੇ ਵਪਾਰ ਵਿਰਲਾ ਹੀ ਕੋਈ ਵਿਰਲੇ ਵਪਾਰੀ ਕਰਦੇ ਨੇ, ਆਮ ਸਾਰੇ ਵਪਾਰੀ ਇਹ ਕੰਮ ਨਹੀਂ ਕਰਦੇ, ਇਹਨੇ ਸਾਰੇ ਜੀਵ ਇਹ ਕੰਮ ਨਹੀਂ ਕਰਦੇ। ਰਾਮ ਦਾ ਨਾਮ ਮਨ ਨੂੰ ਅਰਪਣ ਕਰਕੇ ਨਹੀਂ ਲੈਂਦੇ, ਬਾਹਰ ਮੁਖੀ ਲੈਂਦੇ, ਰਾਮ ਰਾਮ ਕਰਦੇ ਨੇ। ਔਰ ਫਿਰ ਬਹੁਤ ਸਾਰੇ ਤਾਂ ਐਸੇ ਹੁੰਦੇ ਨੇ, ਮੁਖ ਮੇ ਰਾਮ ਰਾਮ ਬਗਲ ਮੇ ਛੁਰੀ, ਲੁੱਟਣ ਵਾਸਤੇ ਵੀ ਰਾਮ ਰਾਮ ਕਰ ਦਿੰਦੇ ਨੇ, ਕੋਈ ਦਿਖਾਵੇ ਵਾਸਤੇ ਵੀ ਰਾਮ ਰਾਮ ਕਰਦੇ ਨੇ। ਇਸ ਕਰਕੇ ਮਹਾਰਾਜ ਫਰਮਾਉਂਦੇ ਇਹ ਵਪਾਰ ਵਿਰਲਾ ਵਪਾਰ ਹੈ, ਇਹੋ ਜਿਹਾ ਵਪਾਰ ਕੋਈ ਵਿਰਲਾ ਹੀ ਬੰਦਾ ਕਰਦਾ। ਨਾਨਕ ਤਾਕੇ ਸਦ ਬਲਿਹਾਰੇ। ਤੇ ਮਹਾਰਾਜ ਫਰਮਾਉਂਦੇ ਅਸੀਂ ਤੇ ਉਹਨਾਂ ਤੋਂ ਸਦ ਬਲਿਹਾਰ ਜਾਂਦੇ ਹਾਂ ਜਿਹੜੇ ਇਹੋ ਜਿਹਾ ਵਪਾਰ ਕਰਦੇ ਨੇ। ਚਰਨ ਸਾਧ ਕੇ ਧੋਏ ਧੋਏ ਪੀਓ। ਤੇ ਐਸੇ ਜਿਹੜੇ ਸਾਧੂ ਨੇ, ਜਿਹੜੇ ਪਰਮੇਸ਼ਰ ਦੇ ਨਾਮ 'ਚ ਲੱਗੇ ਰਹਿੰਦੇ ਨੇ, ਉਹਨਾਂ ਦੇ ਚਰਨਾਂ ਨੂੰ ਧੋ ਧੋ ਕੇ ਪੀਓ ਕਹਿੰਦੇ ਨੇ। ਅਰਪ ਸਾਧ ਕੋ ਆਪਣਾ ਜੀਓ, ਔਰ ਆਪਣਾ ਆਪ ਜਿਹੜਾ ਮਨ ਹੈ ਅਰਪਣ ਕਰ ਦਿਓ। ਸਾਧੂ ਮਹਾਂਪੁਰਸ਼ਾਂ ਦੇ ਚਰਨਾਂ 'ਚ ਤਨ ਮਨ ਅਰਪਣ ਕਰ ਦਿਓ। ਸਾਧ ਕੀ ਧੂਰ ਕਰੋ ਇਸ਼ਨਾਨ। ਸਾਧੂ ਮਹਾਂਪੁਰਸ਼ਾਂ ਦੇ ਚਰਨ ਧੂੜ ਲੈ ਲਓ ਤੇ ਪਾਣੀ 'ਚ ਉਹਨੂੰ ਪਾ ਕੇ ਤੇ ਇਸ਼ਨਾਨ ਕਰ ਲਓ। ਸਾਧੂ ਪਰ ਜਾਈਏ ਕੁਰਬਾਨ। ਔਰ ਐਸੇ ਸਾਧੂਆਂ ਦੇ ਉੱਪਰ ਕਹਿੰਦੇ ਕੁਰਬਾਨ ਜਾਈਏ ਅਸੀਂ। ਮਹਾਰਾਜ ਫਰਮਾਨ ਕਰਦੇ ਨੇ ਅਸੀਂ ਐਸੇ ਸਾਧੂਆਂ ਦੇ ਉੱਪਰ ਕੁਰਬਾਨ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ। ਸਾਧ ਸੇਵਾ ਵਡਭਾਗੀ ਪਾਈਏ। ਸਾਧੂ ਦੀ ਸੇਵਾ ਬੜਿਆਂ ਭਾਗਾਂ ਨਾਲ ਮਿਲਦੀ ਹੈ। ਕੋਈ ਅਗਰ ਸਾਧੂ ਦੀ ਕੋਈ ਸੇਵਾ ਕਰਦਾ, ਸਮਝ ਲਓ ਬੜੇ ਭਾਗਾਂ ਵਾਲਾ ਹੈ, ਆਮ ਬੰਦਾ ਨਹੀਂ ਕੋਈ ਸੇਵਾ ਕਰ ਸਕਦਾ। ਸਾਧ ਸੇਵਾ ਵਡਭਾਗੀ ਪਾਈਏ, ਸਾਧ ਸੰਗ ਹਰ ਕੀਰਤਨ ਗਾਈਏ। ਕਿ ਸਾਧੂਆਂ ਨਾਲ ਮਿਲ ਕੇ ਹਰੀ ਦੇ ਕੀਰਤਨ ਗਾਏ ਜਾਂਦੇ ਨੇ, ਕਿਉਂਕਿ ਸਾਧੂਆਂ ਨੇ ਬੈਠਣਾ ਕੀਰਤਨ ਕਰਨ, ਤੇ ਜਿਹੜਾ ਸਾਧੂਆਂ ਦਾ ਸੰਗ ਕਰਦਾ ਉਹ ਵੀ ਨਾਲ ਬੈਠਦੇ ਨੇ। ਸਾਧ ਸੰਗ ਹਰ ਕੀਰਤਨ ਗਾਈਏ। ਅਨੇਕ ਬਿਘਨ ਤੇ ਸਾਧੂ ਰਾਖੇ। ਜ਼ਿੰਦਗੀ 'ਚ ਬੜੇ ਵਿਘਨ ਆਉਂਦੇ ਨੇ, ਜਿਹਨੇ ਸਾਧੂਆਂ ਦਾ ਸੰਗ ਕੀਤਾ ਤਾਂ ਸਾਧੂ ਰੱਖ ਲੈਂਦੇ ਨੇ ਉਹਨੂੰ, ਵਿਘਨਾਂ ਤੋਂ ਬਚਾ ਲੈਂਦੇ ਨੇ। ਹਰ ਗੁਣ ਗਾਏ ਅੰਮ੍ਰਿਤ ਰਸ ਚਾਖੇ। ਫਿਰ ਪਰਮੇਸ਼ਰ ਦੇ ਹਰੀ ਦੇ ਗੁਣ ਗਾਏ ਜਾਂਦੇ ਨੇ। ਅੰਮ੍ਰਿਤ ਰੂਪ ਜਿਹੜਾ ਪਰਮੇਸ਼ਰ ਦਾ ਨਾਮ ਹੈ ਉਹਦਾ ਰਸ ਚਖਦੇ ਨੇ, ਆਨੰਦ ਲੈਂਦੇ ਨੇ।
ਓਟ ਗਹੀ ਸੰਤੈ ਦਰ ਆਇਆ। ਓਟ ਗਹੀ, ਉਹਨੇ ਓਟ ਲੈ ਲਈ ਹੁਣ ਸੰਤਾਂ ਦੀ, ਮਹਾਂਪੁਰਸ਼ਾਂ ਦੀ। ਸੰਤਾਂ ਦਰ ਆਇਆ, ਸੰਤਾਂ ਦੇ ਦਰ ਆ ਕੇ ਹੁਣ ਪਰਮੇਸ਼ਰ ਦੀ ਓਟ ਲੈ ਲਈ, ਆਸਰਾ ਲੈ ਲਿਆ, ਸੰਤਾਂ ਦਾ ਆਸਰਾ ਲੈ ਲਿਆ। ਸਰਬ ਸੁਖ ਨਾਨਕ ਤਹ ਪਾਇਆ। ਜਦੋਂ ਸੰਤਾਂ ਦੀ ਓਟ ਲੈ ਲਈ, ਸਾਰੇ ਸੁੱਖ ਮਿਲ ਗਏ। ਮਹਾਰਾਜ ਫਰਮਾਨ ਨੇ, ਸਰਬ ਸੁਖ ਨਾਨਕ ਤਹ ਪਾਇਆ। ਉਸਨੇ ਫਿਰ ਸਾਰੇ ਸੁੱਖ ਪਾ ਲਏ ਜਿਹਨੇ ਆਪਣੇ ਆਪ ਨੂੰ ਅਰਪਣ ਕਰ ਦਿੱਤਾ। ਪਰਮੇਸ਼ਰ ਦਾ ਨਾਮ ਜਪ ਲਿਆ, ਸੰਤਾਂ ਨਾਲ ਮਿਲ ਕੇ ਤੇ ਉਹਨਾਂ ਨਾਲ ਆਪਣਾ ਜੀਵਨ ਬਤੀਤ ਕਰਦੇ ਨੇ, ਜਿਸ ਕਰਕੇ ਉਹਨਾਂ ਨੂੰ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਗਈ। ਤੇ ਇਸ ਤਰ੍ਹਾਂ ਮਹਾਰਾਜ ਫਰਮਾਨ ਕਰਦੇ ਨੇ, ਜਿਹੜੇ ਕਿਰਪਾ ਪ੍ਰਾਪਤ ਕਰਦੇ ਨੇ ਮਹਾਂਪੁਰਸ਼, ਉਹ ਦੱਸਦੇ ਨੇ ਜੀਵਨ ਦਾ ਲਕਸ਼ ਕੀ ਹੁੰਦਾ। ਇਸ ਕਰਕੇ ਮਹਾਰਾਜ ਫਰਮਾਨ, ਜਿਸ ਵਖਰ ਕੋ ਲੈਨ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ। ਜਿਸ ਵਖਰ ਨੂੰ ਤੁਸੀਂ ਸੌਦੇ ਨੂੰ ਜੋ ਲੈਣ ਆਏ ਹੋ ਸੰਸਾਰ ਵਿੱਚ, ਉਹ ਸੌਦਾ ਸੰਤਾਂ ਦੇ ਘਰ 'ਚ ਮਿਲਦਾ, ਯਾਨੀ ਸੰਤਾਂ ਦੇ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਿਆ ਹੁੰਦਾ। ਤੇ ਉਹ ਮਿਲਦਾ ਤਾਂ ਹੀ ਹੈ, ਤਜ ਅਭਿਮਾਨ ਲਿਹੋ ਮਨ ਮੋਲ। ਮਿਲਦਾ ਹੈ ਪਰਮੇਸ਼ਰ ਦਾ ਨਾਮ ਤਾਂ ਹੈ ਜਦੋਂ ਅਭਿਮਾਨ ਹੰਕਾਰ ਛੱਡ ਦਿੱਤਾ ਜਾਵੇ ਤੇ ਮਨ ਦਿੱਤਾ ਜਾਵੇ ਕੀਮਤ, ਧਨ ਪਦਾਰਥ ਨਹੀਂ, ਮਨ ਅਰਪਣ ਕਰ ਦੇਵੇ ਤੇ ਤਾਂ ਰਾਮ ਦਾ ਨਾਮ ਮਿਲਦਾ। ਰਾਮ ਨਾਮ ਹਿਰਦੇ ਮੈਂ ਤੋਲ, ਤੇ ਹਿਰਦੇ 'ਚ ਤੋਲ ਕੇ ਲਿਆ ਜਾਂਦਾ ਰਾਮ ਦਾ ਨਾਮ। ਜਿੱਦਾਂ ਤੋਲ ਵੱਟਣੀ ਤਕੜੀ ਵੱਟਾ ਰੱਖ ਕੇ ਤੋਲ ਕੇ ਸੌਦਾ ਲਿਆ ਜਾਂਦਾ, ਕਹਿੰਦੇ ਇੱਦਾਂ ਰਾਮ ਦਾ ਨਾਮ ਲੈਣਾ ਤੇ ਹਿਰਦੇ ਨੂੰ ਤੋਲ ਦੇ ਉੱਥੇ ਜਾ ਕੇ, ਤੇ ਤਾਂ ਉਹ ਰਾਮ ਦਾ ਨਾਮ ਪ੍ਰਾਪਤ ਹੁੰਦਾ, ਸੰਤਾਂ ਤੋਂ ਮਿਲਦਾ। ਤੇ ਜਦੋਂ ਜਪਿਆ ਜਾਂਦਾ ਹੈ ਤੇ ਲੋਕ ਵੀ ਔਰ ਪਰਲੋਕ ਵੀ ਸੁਖੀ ਸੁਹੇਲਾ ਹੋ ਜਾਂਦਾ।